Live worldwide.
ਜਿੰਦਾਬਾਦ! ਡਿਪਟੀ ਸਪੀਕਰ ਜਿੰਦਾਬਾਦ! ਡਿਪਟੀ ਸਪੀਕਰ ਜਿੰਦਾਬਾਦ!
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਬੜੀ ਖੁਸ਼ੀ ਦੀ ਗੱਲ ਹੈ ਕਿ ਪਿੰਡ ਨੈਣਵਾਂ ਤੋਂ ਬਹੁਤ ਸਾਰੇ ਸਾਡੇ ਸਾਥੀ ਰੋੜੀ ਸਾਹਿਬ ਦੇ ਵਿਕਾਸ ਕਾਰਜਾਂ ਨੂੰ ਦੇਖਦੇ ਹੋਏ ਵੱਖ-ਵੱਖ ਪਾਰਟੀਆਂ ਨੂੰ ਛੱਡ ਕੇ ਆਮ ਆਦਮੀ ਪਾਰਟੀ 'ਚ ਆਏ ਹੈ। ਇਹਨਾਂ ਦਾ ਪਾਰਟੀ ਵਿੱਚ ਆਉਣ ਤੇ ਬਹੁਤ ਹੀ ਸਵਾਗਤ ਹੈ ਤੇ ਇਸ ਗੱਲ ਦਾ ਵਿਸ਼ਵਾਸ ਦਿਵਾਉਂਦੇ ਕਿ ਜੋ ਮਾਣ ਸਨਮਾਨ ਇਹਨਾਂ ਨੂੰ ਦੂਜੀਆਂ ਪਾਰਟੀਆਂ 'ਚ ਨਹੀਂ ਮਿਲਿਆ, ਜੋ ਵਿਕਾਸ ਦੇ ਕਾਰਜ ਇਹਨਾਂ ਦੇ ਦੂਜੀਆਂ ਪਾਰਟੀ 'ਚ ਰਹਿੰਦੇ ਨਹੀਂ ਹੋਏ, ਉਹ ਇਸ ਪਾਰਟੀ ਦੇ ਵਿੱਚ, ਆਮ ਆਦਮੀ ਪਾਰਟੀ ਦੇ ਵਿੱਚ ਹੁੰਦਿਆਂ ਜ਼ਰੂਰ ਹੋਣਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਸਾਨੂੰ ਬੀਤ ਇਲਾਕੇ ਦੇ ਵਿੱਚੋਂ ਹੋਰ ਬਹੁਤ ਵੱਡਾ ਜਿਹੜਾ ਭਰਵਾਂ ਹੁੰਗਾਰਾ ਮਿਲਿਆ, ਕਿਉਂਕਿ ਜਿਨ੍ਹਾਂ ਨੇ ਸਾਰੀ ਉਮਰ ਜਿਹੜੀ ਹੈ ਕਾਂਗਰਸ ਪਾਰਟੀ ਦੇ ਵਿੱਚ ਸੇਵਾ ਕੀਤੀ ਹੈ, ਮੇਰੀ ਮੁਰਾਦ ਅ, ਸਰਪੰਚ ਭੀਮ ਸਿੰਘ ਜੀ ਪਿੰਡ ਨੈਣਵਾਂ ਤੋਂ, ਜਿਨ੍ਹਾਂ ਨੇ ਕਿ ਬਹੁਤ ਲੰਮਾ ਅਰਸਾ ਜਿਹੜਾ ਆ ਬੀਤ ਏਰੀਏ ਦੇ ਵਿੱਚ ਕਾਂਗਰਸ ਦੀ ਬਹੁਤ ਲੰਮਾ ਸਮਾਂ ਜਿਹੜੀ ਸੇਵਾ ਕੀਤੀ ਹੈ, ਅੱਜ ਆਪਣੇ ਪੂਰੇ ਸਾਥੀਆਂ ਸਮੇਤ ਜਿਹੜਾ ਆ, ਪੂਰੇ ਪਿੰਡ ਸਮੇਤ ਜਿਹੜਾ ਆ ਆਮ ਆਦਮੀ ਪਾਰਟੀ ਵਿੱਚ ਸ਼ਾਮਲ ਹੋਏ। ਚੌਧਰੀ ਜੀਤ ਜੀ ਵੀ ਸਾਡੇ ਨਾਲ ਇਹਨਾਂ ਦੇ ਆਏ ਆ। ਮੈਂ ਸਾਰਿਆਂ ਨੂੰ ਬਹੁਤ ਬਹੁਤ ਜੀ ਆਇਆਂ ਆਖਦਾ, ਧੰਨਵਾਦ ਆਖਦਾ ਔਰ ਇਹਨਾਂ ਨੂੰ ਵਿਸ਼ਵਾਸ ਦਿਵਾਉਂਦਾ ਕਿ ਜੋ ਮਾਣ ਸਨਮਾਨ ਇਹਨਾਂ ਨੂੰ ਬਾਕੀ ਪਾਰਟੀਆਂ 'ਚ ਨਹੀਂ ਮਿਲਿਆ, ਜੋ ਅੱਜ ਇਹਨਾਂ ਨੂੰ ਅਸੀਂ ਆਪਣੀ ਪਾਰਟੀ ਵਿੱਚ ਮਾਨ ਸਨਮਾਨ ਵੀ ਦੇਵਾਂਗੇ ਔਰ ਇਹਨਾਂ ਦੀ ਜੋ ਇੱਛਾ ਹੈ ਕਿ ਬੀਤ ਇਲਾਕੇ ਦਾ ਵਿਕਾਸ ਹੋਵੇ, ਪਿੰਡ ਨੈਣਵਾਂ ਦਾ ਵਿਕਾਸ ਹੋਵੇ, ਉਹਦੇ ਵਿੱਚ ਕੋਈ ਕਸਰ ਬਾਕੀ ਨਹੀਂ ਰੱਖਾਂਗੇ। ਬਹੁਤ ਬਹੁਤ ਧੰਨਵਾਦ, ਬਹੁਤ ਬਹੁਤ ਮਿਹਰਬਾਨੀ।